ਮੈਂ ਤਾਂ ਮੈਨੂੰ ਤਾਂ ਪਤਾ ਨਹੀਂ ਇਸ ਗੱਲ ਦਾ।
ਕਿਸੇ ਤੋਂ ਲਿਆ?
ਗੁਰਦੁਆਰੇ ਚੜੋ ਤੁਸੀਂ।
ਹਾਂ, ਮੈਂ ਚੜਦਾ ਗੁਰਦੁਆਰੇ, ਆ ਜਾਓ।
ਵੀਹ ਹਜ਼ਾਰ ਤੁਸੀਂ ਨਹੀਂ ਲੈਂਦੇ ਹੈਗੇ ਰਿਸ਼ਤੀਆਂ ਦੇ।
ਚੜੋ, ਮੈਂ ਚੜਦਾ ਯਾਰ ਗੁਰਦੁਆਰੇ, ਮੈਂ ਚੜਦਾ, ਆ ਜਾਓ।
ਵੀਹ ਹਜ਼ਾਰ ਅਸੀਂ ਦਿੱਤਾ ਤੁਹਾਨੂੰ ਵੀਹ ਹਜ਼ਾਰ ਰੁਪਇਆ।
ਜੀ, ਉਹ ਧੱਕਾ ਹੁੰਦਾ, ਆਕੜ ਨਹੀਂ ਹੁੰਦਾ ਬੰਦੇ ਨੇ ਉਹਦੇ ਕੋਈ। ਹਾਂ, ਧੱਕਾ।
ਜੇ ਲੈਣੇ ਲੋਕ ਐਵੇਂ ਤਾਂ ਨਹੀਂ ਕਹੀ ਜਾਂਦੇ ਫਿਰ।
ਬਰਨਾਲਾ ਵਿਜੀਲੈਂਸ ਬਿਊਰੋ ਦੀ ਇੱਕ ਵੱਡੀ ਕਾਰਵਾਈ ਸਾਹਮਣੇ ਆਈ ਹੈ, ਜਿੱਥੇ ਭ੍ਰਿਸ਼ਟਾਚਾਰ ਵਿਰੁੱਧ ਵਿਜੀਲੈਂਸ ਬਿਊਰੋ ਨੇ ਬਰਨਾਲਾ ਦੀ ਤਪਾ ਮੰਡੀ ਸਬ ਡਿਵੀਜ਼ਨ ਤੋਂ ਇੱਕ ਵਿਅਕਤੀ ਨੂੰ ਵੀਹ ਹਜ਼ਾਰ ਰੁਪਏ ਰਿਸ਼ਵਤ ਲੈਂਦੇ ਰੰਗੇ ਹੱਥੀਂ ਫੜ ਲਿਆ। ਇਸ ਮੌਕੇ ਬਰਨਾਲਾ ਤੋਂ ਵਿਜੀਲੈਂਸ ਬਿਊਰੋ ਦੇ ਡੀਐਸਪੀ ਨੇ ਪ੍ਰੈਸ ਕਾਨਫਰੰਸ ਵਿੱਚ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਭ੍ਰਿਸ਼ਟਾਚਾਰ ਨੂੰ ਰੋਕਣ ਲਈ ਪੰਜਾਬ ਸਰਕਾਰ ਅਤੇ ਸੰਬੰਧਿਤ ਵਿਭਾਗਾਂ ਦੀ ਹਦਾਇਤਾਂ ਤਹਿਤ ਭ੍ਰਿਸ਼ਟਾਚਾਰ ਵਿਰੁੱਧ ਕਾਰਵਾਈ ਕੀਤੀ ਜਾ ਰਹੀ ਹੈ। ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਤਪਾ ਮੰਡੀ ਦਾ ਤਹਿਸੀਲਦਾਰ ਰਿਸ਼ਵਤ ਲੈ ਰਿਹਾ। ਵਿਜੀਲੈਂਸ ਬਿਊਰੋ ਦੀ ਬਰਨਾਲਾ ਟੀਮ ਦੀ ਮਦਦ ਨਾਲ ਤਪਾ ਮੰਡੀ ਨੇ ਤਹਿਸੀਲਦਾਰ ਨੂੰ ਜਾਲ ਵਿਛਾ ਕੇ ਗ੍ਰਿਫਤਾਰ ਕਰਨ ਵਿੱਚ ਸਫਲਤਾ ਹਾਸਲ ਕਰੀ ਹੈ। ਇਸ ਦੇ ਨਾਲ ਹੀ ਉਹਨਾਂ ਵੱਲੋਂ ਕਿਹਾ ਗਿਆ ਕਿ ਜਿਹੜਾ ਵੀ ਵਿਅਕਤੀ ਰਿਸ਼ਵਤ ਲੈਂਦਾ ਫੜਿਆ ਜਾਏਗਾ ਜਾਂ ਰਿਸ਼ਵਤ ਦੇਵੇਗਾ ਜਾਂ ਲਵੇਗਾ, ਉਸ ਤੇ ਸਖਤ ਤੋਂ ਸਖਤ ਕਾਰਵਾਈ ਕਰੀ ਜਾਵੇਗੀ।
ਮੈਂ ਕਹਿੰਦਾ ਯਾਰ ਹਾਂ, ਇੱਥੇ ਗੱਲ ਸੁਣੋ, ਇੱਥੇ ਕਿਸਾਨ ਦੇ ਬੱਚੇ ਇੱਕ ਬੰਦੀ ਵੀ ਕਿਸੇ ਤੋਂ ਲਈ ਹੋਵੇ, ਗਗਨ ਕਿੱਥੇ ਗਿਆ? ਜਿੰਨਾ ਮਰਜ਼ੀ।
ਗੁਰਦੁਆਰੇ ਚ ਮੈਂ ਲੈਤਾ ਹੀ ਕਿਤੇ
ਕੋਈ ਨਹੀਂ, ਮਤਲਬ ਮੈਂ ਮਤਲਬ ਮੈਂ ਜਾਣਦਾ ਨਹੀਂ ਬੰਦੇ ਨੂੰ, ਕੌਣ ਆ ਇਹ?
ਗੱਡੀ ਲੈ ਯਾਰ।
ਬਾਈ ਯਾਰ, ਸਾਈਡ ਤੇ ਕੱਟ ਨਾ ਕਰੋ। ਸਰੀਆਮ ਕਹਿੰਦੇ ਟੀਮ ਬਣੀ ਹੋਈ।
ਡੇਢ ਸੌ ਬੰਦਾ ਕਹਿ ਰਿਹਾ।
ਐਵੇਂ ਡੇਢ ਸੌ ਐਵੇਂ ਨਾ ਕਰੋ ਇੰਸਪੈਕਟਰ ਸਾਹਿਬ। ਕਹਿੰਦਾ ਉਹ ਇੱਕ ਮੈਨੂੰ ਮੈਂ ਤਾਂ ਮੈਨੂੰ ਤਾਂ ਪਤਾ ਨਹੀਂ ਇਸ ਗੱਲ ਦਾ।
ਬੋਲੋ, ਕਿਸੇ ਤੋਂ ਲਿਆ?
ਗੁਰਦੁਆਰੇ ਚ ਚੜੋ ਤੁਸੀਂ।
ਹਾਂ, ਮੈਂ ਚੜਦਾ ਗੁਰਦੁਆਰੇ, ਆ ਜਾਓ।
ਵੀਹ ਹਜ਼ਾਰ ਤੁਸੀਂ ਨਹੀਂ ਲੈਂਦੇ ਹੈਗੇ ਰਿਸ਼ਤੀਆਂ ਦੇ।
ਗੁਰਦੁਆਰੇ ਚੜੋ, ਮੈਂ ਚੜਦਾ ਯਾਰ ਗੁਰਦੁਆਰੇ, ਮੈਂ ਚੜਦਾ, ਆ ਜਾਓ ਜਾਂ ਤੁਸੀਂ ਚੜੋ, ਜਿਹੜਾ ਹੋਰ ਸਥਾਨ ਉੱਥੇ ਚਲੋ।
ਚਲੋ ਆ ਚਲੀਏ।
ਮਰੀ ਜਾਂਦੇ ਹੋ।
ਵੀਹ ਹਜ਼ਾਰ ਅਸੀਂ ਦਿੱਤਾ ਤੁਹਾਨੂੰ ਵੀਹ ਹਜ਼ਾਰ ਰੁਪਇਆ।
ਕੋਈ ਨਹੀਂ ਦਿੰਦਾ।
ਐਵੇਂ ਅਫਸਰ ਬਣੀ ਵਾਸਤੇ ਪੈਸੇ ਗੌਰਮੈਂਟ ਦੇ ਆ।
ਮੈਂ ਨਾ ਘਰ ਕੌਣ
ਇਕੱਲੇ ਹੀ ਆ ਤੂੰ, ਕੀ ਬਣਿਆ ਸੀ ਇੱਥੇ? ਕੋਈ ਨਹੀਂ ਬੋਲਣ ਵਾਲਾ, ਸਭ ਡਰਦੇ ਨੇ ਇੱਥੇ। ਅਸੀਂ ਕੋਈ ਡਰਦੇ ਨਹੀਂ ਹੈਗੇ, ਸਾਡਾ ਗੱਲ
ਜੀ, ਉਹ ਧੱਕਾ ਹੁੰਦਾ, ਆਕੜ ਨਹੀਂ ਹੁੰਦਾ ਬੰਦੇ ਨੇ ਉਹਦੇ ਕੋਈ। ਹਾਂ, ਧੱਕਾ।
ਜੇ ਲੈਣੇ ਲੋਕ ਐਵੇਂ ਤਾਂ ਨਹੀਂ ਕਹੀ ਜਾਂਦੇ ਫਿਰ। ਹੁਣ ਇੱਕ ਬੰਦਾ ਨਹੀਂ,
ਉਹ ਮੈਨੂੰ ਪਤਾ ਯਾਰ,
ਪੰਦਰਾਂ ਬੰਦਿਆਂ ਨੇ ਕਹਿਤਾ ਵੀ ਹਾਂ ਲੈਂਦਾ, ਸਾਥੋਂ ਫੜੇ ਆ।
ਮੈਨੂੰ ਯਕੀਨ ਆ ਸਾਰੀ, ਮੈਨੂੰ ਪਤਾ ਗਾ। ਹਾਂ, ਇਹ ਤੁਸੀਂ ਬਲੰਦਰ ਕੰਨ ਕੋ ਤੇ ਕੱਲੇ ਆਏ ਵੀ, ਮੈਨੂੰ ਸਾਰਾ ਪਤਾ ਵੀਰੇ। ਮੈਨੂੰ ਸਰ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਹਾਂ।
ਅ, ਇਹ ਜੀ ਬੇਸਿਕਲੀ ਜਿਹੜੀ ਅ, ਪੰਜਾਬ ਵਿਜੀਲੈਂਸ ਬਿਊਰੋ ਦੀ ਕਰਪਸ਼ਨ ਦੇ ਅਗੇਂਸਟ ਡਰਾਈਵ ਚੱਲ ਰਹੀ ਹੈ, under the able guidance of Chief Director Vigilance Shri Varinder Kumar ji ਤੇ ਪਟਿਆਲਾ ਸਾਡੇ ਵਿਜੀਲੈਂਸ ਰੇਂਜ ਦੇ ਐਸਐਸਪੀ ਸ੍ਰੀ ਜਗਤਪ੍ਰੀਤ ਸਿੰਘ ਜੀ, ਉਹਨਾਂ ਦੀ ਏਬਲ ਗਾਈਡੈਂਸ ਜਿਹੜੀ ਡਰਾਈਵ ਸਾਡੀ ਚੱਲ ਰਹੀ ਹੈ, ਤਾਂ ਉਹਦੇ ਤਹਿਤ ਅਸੀਂ ਜਿਹੜਾ ਤਹਿਸੀਲਦਾਰ ਤਪਾ ਹੈਗੇ ਹੈ ਸੁਖਚਰਨ ਸਿੰਘ, ਅ, ਉਹਨਾਂ ਨੂੰ ਜੀ ਅੱਜ ਅਸੀਂ ਰੈੱਡ ਹੈਂਡਡ ਅਰੈਸਟ ਕੀਤਾ while accepting the bribe of twenty thousand, ਵੀਹ ਹਜ਼ਾਰ ਰੁਪਏ ਦੀ ਰਿਸ਼ਵਤ ਲੈਂਦੇ ਹੋਏ ਅਸੀਂ ਉਹਨਾਂ ਨੂੰ ਰੰਗੇ ਹੱਥੀਂ ਗ੍ਰਿਫਤਾਰ ਕੀਤਾ ਜੀ। ਇਹ ਸਾਡੇ ਮਦਈ ਸੀਗੇ ਜੀ ਅ, ਅਮਰੀਕ ਸਿੰਘ ਜੀ, ਤੇ ਉਹਨਾਂ ਦੀ ਦੋਸਤ ਦੀ ਜਿਹੜੀ ਅ, ਦੀ ਦੋ ਕਨਾਲ ਚਾਰ ਮਰਲੇ ਦੀ ਰਜਿਸਟਰੀ ਸੀਗੀ, ਉਹ ਆਪਣੀ ਵਾਈਫ ਦੇ ਨਾਂ ਕਰਾ ਰਹੇ ਸੀਗੇ ਤੇ ਨਾਰਮਲ ਰਜਿਸਟਰੀ ਸੀ ਜੀ, ਕੋਈ ਮਤਲਬ ਖਾਮੀ ਨਹੀਂ ਸੀ ਉਹਦੇ 'ਚ। ਤੇ ਉਹ ਰਜਿਸਟਰੀ ਕਰਨ ਦੇ ਜਿਹੜੇ ਵੀਹ ਹਜ਼ਾਰ ਰੁਪਏ ਉਹਨਾਂ ਦੀ ਡਿਮਾਂਡ ਸੀਗੀ ਤੇ ਇਹਨਾਂ ਤੋਂ ਡਿਮਾਂਡ ਕਰੀ ਅਮਰੀਕ ਸਿੰਘ ਤੋਂ, ਜਿਹੜੇ ਮਦਈ ਹੈ ਆਪਣੇ ਮਰਦ- ਐਫ ਆਈ ਆਰ ਦੇ ਮੁਕੱਦਮੇ ਦੇ, ਤੇ ਉਹਨਾਂ ਨੇ ਹਰਭਜਨ ਸਿੰਘ ਨੂੰ ਆਪਣੇ ਦੋਸਤ ਨੂੰ ਦੱਸਿਆ। ਉਹ ਕਹਿੰਦੇ ਵੀ ਆਪਾਂ ਫਿਰ ਵਿਜੀਲੈਂਸ ਕੋਲੇ ਚੱਲਦੇ ਹਾਂ, ਤੇ ਉਹਨਾਂ ਨੇ ਸਾਡੇ ਕੋਲੇ ਆ ਕੇ ਜੀ ਇਸ ਦੀ ਕੰਪਲੇਂਟ ਕੀਤੀ ਕਿ ਸਾਡੇ ਤੋਂ ਵੀਹ ਹਜ਼ਾਰ ਹੈ ਜਿਹੜਾ ਉਹਦੀ ਡਿਮਾਂਡ ਕੀਤੀ ਜਾ ਰਹੀ ਹੈ ਇਲੀਗਲ ਬਰਾਈਬ ਦੀ ਜਿਹੜੀ, ਤੇ ਉਸੇ ਦੇ ਐਕਸ਼ਨ ਲੈਂਦੇ ਹੋਏ ਜੀ ਅਸੀਂ ਅੱਜ ਜਿਹੜਾ ਹੈਗਾ ਅ, ਤਹਿਸੀਲਦਾਰ ਤਪਾ ਨੂੰ ਸੁਖਚਰਨ ਸਿੰਘ ਨੂੰ ਜੀ ਅਰੈਸਟ ਕੀਤਾ ਹੈ ਰੈੱਡ ਹੈਂਡਡ।
ਉਹਦੇ ਨਾਲ ਹੋਰ ਵੀ ਕੋਈ ਗ੍ਰਿਫਤਾਰ ਕੀਤੇ?
ਨਹੀਂ ਜੀ, ਅਸੀਂ ਤਾਂ ਇਕੱਲੇ ਜਿਹੜੇ ਤਹਿਸੀਲਦਾਰ ਆਏ ਉਹਨਾਂ ਨੂੰ ਹੀ ਜਿਹੜਾ ਤਪਾ ਉਹਨਾਂ ਨੂੰ ਅਰੈਸਟ ਕੀਤਾ।
ਇਹ ਅਮਰੀਕ ਸਿੰਘ ਹੈ ਕਿੱਥੋਂ ਦਾ ਜੀ, ਜਿਹੜਾ ਮਦਈ ਹੈ ਜੀ?
ਅਮਰੀਕ ਸਿੰਘ ਜੀ ਅ, ਪਿੰਡ ਬੀਲੇ ਦੇ ਜੀ, ਡਿਸਟ੍ਰਿਕਟ ਬਰਨਾਲਾ ਹੀ ਹੈ।
ਇਹ ਸ਼ਿਕਾਇਤ ਪਹਿਲਾਂ ਕੀਤੀ ਸੀ ਕਿ ਅੱਜ ਹੀ ਕੀਤੀ ਸੀ ਜੀ ਇਹਨੇ?
ਨਹੀਂ, ਸਾਡੇ ਕੋਲੇ ਜੀ ਅ, ਬਸ ਉਹ ਗਏ ਸੀਗੇ ਪਹਿਲਾਂ, ਦੋ- ਇੱਕ ਦੋ ਦਿਨ ਪਹਿਲਾਂ ਉਹਨਾਂ ਕੋਲੇ ਗਏ ਸੀਗੇ ਤੇ ਉਹ ਬੇਸਿਕਲੀ ਡਿਮਾਂਡ ਕਰ ਰਹੇ ਸੀਗੇ, ਤਾਂ ਅੱਜ ਉਹਨਾਂ ਦੀ ਰਜਿਸਟਰੀ ਦਾ ਜਿਹੜਾ ਟਰਨ ਆਈ ਸੀਗੀ ਤੇ ਉਹ।
ਨਹੀਂ ਸਰ, ਜਿਵੇਂ ਹੁਣ ਅੱਜ ਫੜੇ ਗਏ ਨੇ ਸਰ, ਇਹਨਾਂ ਦੇ ਨਾਲ ਕੋਈ ਹੋਰ ਵੀ ਸਰ ਸੰਬੰਧ ਰੱਖਦੇ ਨੇ ਕਿ ਜਿਨ੍ਹਾਂ ਦਾ ਕੋਈ ਹੋਰ ਯੋਗਦਾਨ ਹੋਵੇ ਕਿ ਰਿਸ਼ਵਤ ਲੈਣ ਦੇ ਮਾਮਲੇ 'ਚ?
ਦੇਖੋ ਬ੍ਰਦਰ, ਇਹ ਹੁਣ ਅੰਡਰ ਇਨਵੈਸਟੀਗੇਸ਼ਨ ਹੁੰਦੀਆਂ ਚੀਜ਼ਾਂ, ਇਹ ਨਾਲ ਦੀ ਨਾਲ ਨਹੀਂ ਹੁੰਦੀਆਂ। ਆਪਾਂ ਨੂੰ ਪਹਿਲੇ ਦੇਖੋ ਫਸਟ ਹੈਂਡ ਨਹੀਂ ਆਪਣੇ ਅ, ਪਤਾ ਲੱਗਦੀਆਂ ਆਪਾਂ ਨੂੰ। ਐਫ ਆਈ ਆਰ ਰਜਿਸਟਰ ਹੋ ਗਈ ਹੈ, ਆਪਾਂ ਜਦੋਂ ਤਫਤੀਸ਼ ਕਰਾਂਗੇ ਤਾਂ ਉਹਦੇ 'ਚ ਆਪਾਂ ਹਨਾ ਉਹਨਾਂ ਦੀ ਕਸਟਡੀ ਵੀ ਲਵਾਂਗੇ, ਮਾਨਯੋਗ ਜਿਹੜੀ ਅਦਾਲਤ ਹੈ ਉਹਨਾਂ ਤੋਂ ਪੁਲਿਸ ਕਸਟਡੀ ਤੇ ਪੁੱਛਗਿੱਛ ਵੀ ਕਰਾਂਗੇ, ਤੇ ਫਰਦਰ ਜੋ ਵੀ ਫਿਰ ਲਿੰਕ ਸਾਹਮਣੇ ਹੋ, ਜੇ ਹੋਰ ਕੋਈ ਬੰਦਾ ਹੁੰਦਾ ਤਾਂ ਆਪਾਂ ਉਹਨਾਂ ਨੂੰ ਵੀ ਨੋਮੀਨੇਟ।
ਇਸ ਪ੍ਰਧਾਨ ਇਹ ਲ- ਪੰਜਾਬ
ਨਹੀਂ, ਇਹਦੇ ਬਾਰੇ ਨਹੀਂ ਸਾਨੂੰ ਨੌਲੇਜ ਵੀ ਪ੍ਰਧਾਨ ਨੇ ਜਾਂ ਨਹੀਂ।
ਅੰਡਰ ਸੈਕਸ਼ਨ
ਅੰਡਰ ਸੈਕਸ਼ਨ ਜੀ ਸੱਤ ਪੀਸੀ ਐਕਟ ਜਾਂ ਪ੍ਰੀਵੈਂਸ਼ਨ ਆਫ ਕਰਪਸ਼ਨ ਐਕਟ।
ਇਹ ਕੰਪਿਊਟਰ ਆਪਰੇਟਰ ਵੀ ਹੈ ਇਹਨਾਂ ਨਾਲ ਕੋਈ?
ਨਹੀਂ ਜੀ, ਕੋਈ
ਨਹੀਂ, ਹਾਂ, ਇਹਨੇ ਇਕੱਲੇ ਹੀ ਹੈ ਜੀ ਕਿਰਾ ਐਫ ਆਈ ਆਰ ਦੇ ਵਿੱਚ ਇਹੀ ਹੈ ਜੀ ਤੁਹਾਨੂੰ ਕਹਿੰਦੇ।
ਸਰ,
ਸਰ, ਜ਼ਿਲ੍ਹੇ ਦੇ ਹੋਰ ਵੀ ਤਹਿਸੀਲਦਾਰ ਆਏ ਸੀ ਜਿਨ੍ਹਾਂ ਨਾਲ ਉਹ ਅੰਦਰ ਤੁਹਾਨੂੰ
ਨਹੀਂ ਬ੍ਰਦਰ, ਦੇਖੋ ਉਹ ਕਿਸੇ ਹੱਕ 'ਚ ਨਹੀਂ ਆਏ ਤੇ ਨਾ ਹੀ ਆਪਾਂ ਉਹਨਾਂ ਨੂੰ ਬੁਲਾਇਆ ਸੀਗਾ। ਉਹ ਜਸਟ ਸਾਡੇ ਕੋਲੇ ਆਏ ਸੀਗੇ ਕਿ ਉਹ ਥੋੜਾ ਜਿਹਾ ਇੱਕ ਉਹ ਹੋ ਜਾਂਦਾ ਮਾਹੌਲ ਇਹ ਜਿਹਾ ਹੋ ਜਾਂਦਾ ਕਿ ਮਤਲਬ ਪਤਾ ਨਹੀਂ ਕੀ ਹੋ ਗਿਆ, ਕਿ ਮਿਸ ਇਨਫੋਰਮੇਸ਼ਨ ਨਾ ਐਵੇਂ ਅਨਸੈਸਰੀ ਫੈਲੇ, ਤਾਂ ਅਸੀਂ ਉਹਦੇ ਲਈ ਸੀਗਾ। ਉਹਨਾਂ ਨੂੰ ਅਸੀਂ ਦੱਸਿਆ ਸੀ ਕਿ ਪ੍ਰੈਸ ਨੂੰ ਅਸੀਂ ਬਿਆਨ ਦੇਵਾਂਗੇ, ਜੋ ਵੀ ਸਹੀ ਇਨਫੋਰਮੇਸ਼ਨ ਹੈ ਸਾਰੇ ਲੋਕਾਂ ਤੱਕ ਪਹੁੰਚੇ।
ਸਰ, ਖਾਮੀ ਜੋ ਦੱਸੀ ਜਾ ਰਹੀ ਸੀ ਰਜਿਸਟਰੀ ਲਈ, ਕਿਸ ਖਾਮੀ ਲਈ ਉਹ ਰਿਸ਼ਵਤ ਮੰਗ ਕੀਤੀ?
ਸਰ, ਇਹਨਾਂ ਨੂੰ ਅਦਾਲਤ-
ਨਹੀਂ ਜੀ, ਐਸ ਸੱਚ ਕੋਈ ਖਾਮੀ ਨਹੀਂ ਸੀ ਰਜਿਸਟਰੀ ਦੇ ਵਿੱਚ ਹੀ, ਫਿਰ ਤਾਂ ਦੇਖੋ ਗੱਲ ਹੀ ਗਲਤ ਹੋ ਜਾਂਦੀ ਹੈ ਨਾ ਜੇ ਗਲਤ ਰਜਿਸਟਰੀ ਕਰਾ ਰਿਹਾ। ਸਹੀ ਕਾ ਉਹਨਾਂ ਦਾ ਕੰਮ ਸੀਗਾ, ਉਸੇ ਲਈ ਉਹ ਵੀਹ
ਨਹੀਂ, ਉਹਨਾਂ ਨੂੰ ਕੀ ਕਿਹਾ ਜਾ ਰਿਹਾ ਸੀ
ਵੀ ਨੇ ਪੰਜਾਬ ਦੇ ਜੀ?
ਨਹੀਂ, ਮੈਨੂੰ ਜੀ ਇਸ ਚੀਜ਼ ਦੀ ਇਨਫੋਰਮੇਸ਼ਨ ਨਹੀਂ ਹੈਗੀ ਦੇਖੋ ਹੈ ਨਾ ਕਿ ਉਹ ਪ੍ਰਧਾਨ ਹੈਗੇ ਆ ਜਾਂ ਨਹੀਂ ਹੈਗੇ ਐਸੋਸੀਏਸ਼ਨ ਦੇ, ਤੇ ਅਸੀਂ ਤਾਂ ਆਪਣਾ ਕੰਮ ਹੀ ਜਿਹੜਾ ਹੈਗਾ ਜੀ ਉਹੀ ਕਰਿਆ ਹੈਗਾ ਕਿ
ਸਰ, ਇਹਨਾਂ ਨੂੰ ਅਦਾਲਤ 'ਚ ਪੇਸ਼ ਕਰਤਾ ਸਰ?
ਨਹੀਂ ਜੀ, ਹਜੇ ਬ੍ਰਦਰ ਨਹੀਂ ਕਰਿਆ, ਅਸੀਂ ਕੱਲ ਕਰਾਂਗੇ ਉਹਨਾਂ ਨੂੰ ਕੋਰਟ ਦੇ ਵਿੱਚ ਪੇਸ਼, ਮਾਨਯੋਗ ਕੋਰਟ ਦੇ ਵਿੱਚ।
ਹੋਰ ਹੋਰ ਕੀ ਕੁਝ ਕਬਜ਼ੇ ਵਿੱਚ ਵਿੱਚ ਲਿਖਿਆ ਕੋਈ ਕੰਪਿਊਟਰ ਬਰਾਮਦਗੀ ਬਰਾਮਦਗੀ ਕੀ?
ਬਰਾਮਦਗੀ ਜੀ ਕੇਰਾਂ ਦਾ ਵੀਹ ਹਜ਼ਾਰ ਇਹੀ ਹੈਗਾ, ਵੀਹ ਹਜ਼ਾਰ ਜਿਹੜੀ ਅਸੀਂ ਰਿਕਵਰੀ ਕਰੀ ਹੈ ਉਹਨਾਂ ਤੋਂ, ਜਿਹੜਾ ਉਹਨਾਂ ਡਿਮਾਂਡ ਸੀਗੀ ਤੇ ਅਮਰੀਕ ਸਿੰਘ ਤੋਂ ਜਿਹੜੀ ਉਹ, ਤੇ ਫਰਦਰ ਜੋ ਵੀ ਅਗਰ ਹੋਇਆ ਕੁਝ ਤਾਂ ਅਸੀਂ ਜ਼ਰੂਰ
ਇਹ ਦਫ਼ਤਰ ਦੌਰਾਨ ਹੀ ਫੜਿਆ ਗਿਆ ਜਾਂ ਮਤਲਬ?
ਹਾਂਜੀ, ਤਹਿਸੀਲ ਅਸੀਂ ਤਹਿਸੀਲ ਤਹਿਸੀਲ ਤਾਂ ਬਾਅਦ ਚੋਂ ਹੀ ਫੜਿਆ ਜੀ ਇਹਨਾਂ ਨੂੰ।
ਨੋਟ ਪੰਜ ਪੰਜ ਸੌ ਦੇ ਕਿਹੜੇ?
ਬਿਲਕੁਲ ਜੀ, ਔਨ ਡਿਊਟੀ।
ਨੋਟ ਕਿੰਨੇ ਕਿੰਨੇ ਸੀ? ਪੰਜ ਪੰਜ ਸੌ ਸੀ ਕਿਹੜੇ?
ਹਾਂਜੀ, ਪੰਜ ਪੰਜ ਸੌ ਜੀ, ਪੰਜ ਪੰਜ।
ਸਰ, ਪੁੱਛ ਕੇ ਦੌਰਾਨ ਹੋਰ ਕੋਈ ਖੁਲਾਸਾ ਹੋ ਸਕਦਾ?
ਬਿਲਕੁਲ ਜੀ, ਜੋ ਵੀ ਹੋਏਗਾ ਅਸੀਂ ਤੁਹਾਡੇ ਧਿਆਨ ਤੁਹਾਨੂੰ ਮਤਲਬ ਹਜੇ ਤਾਂ ਤਫਤੀਸ਼ ਦੇਖੋ ਜੀ ਚ- ਚੱਲੀ ਹੈ, ਸ਼ੁਰੂ ਹੀ ਹੋਈ ਹੈ ਹਜੇ ਨਾ, ਐਫ ਆਈ ਆਰ ਰਜਿਸਟਰ ਹੋਈ ਹੈ, ਤੇ ਹਾਲੇ ਫਰਦਰ ਡਿਟੇਲ ਤਾਂ ਹਜੇ ਸਾਨੂੰ ਜਿਵੇਂ ਵੀ ਆਉਣਗੀਆਂ।
ਬੁਲਾ ਲੈਂਦੇ, ਫੋਟੋ ਖਿਚਾ ਲੈਂਦੇ।